ਮਹਾਨ ਇਸਲਾਮੀ ਧਰਮ ਦਾ ਪਵਿੱਤਰ ਤਿਉਹਾਰ ਈਦ ਅਲ ਫਿਤਰ, ਜਿਹੜਾ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਇਸਲਾਮੀ ਭਾਈਚਾਰੇ ਵੱਲੋਂ ਬਹੁਤ ਜ਼ਿਆਦਾ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। Italy ਵਿੱਚ ਵੀ ਇਸ ਪਵਿੱਤਰ ਤਿਉਹਾਰ ਨੂੰ ਸਮਰਪਿਤ ਅਨੇਕਾਂ ਸਮਾਗਮ ਹੋ ਰਹੇ ਆ ਮਸਜਿਦਾਂ ਦੇ ਵਿੱਚ, ਤੇ ਅਸੀਂ ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਅਜਿਹੇ ਸ਼ਹਿਰ ਦੇ ਵਿੱਚ ਜਿੱਥੇ ਕਿ ਪਿਛਲੇ ਇੱਕ ਦਹਾਕੇ ਤੋਂ ਵੀ ਵਧੇਰੇ ਸਮੇਂ ਤੋਂ ਇਟਾਲੀਅਨ ਮੁਸਲਮਾਨ ਤੇ ਸਿੱਖ ਭਾਈਚਾਰਾ ਰਲ ਮਿਲ ਕੇ ਈਦ ਅਲ ਫਿਤਰ ਦਾ ਤਿਉਹਾਰ ਮੁਹੱਬਤੀ ਰੰਗਾਂ ਦੇ ਵਿੱਚ ਗਹਿ ਗੱਚ ਹੋ ਕੇ ਮਨਾਉਂਦਾ ਆ। ਇਸ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿੱਥੇ ਮੁਸਲਮਾਨ ਭਾਈਚਾਰਾ ਨਮਾਜ਼ ਕਰਦਾ ਆ ਕਾਸਤਲ ਫਰਾਂਕੋ ਆਣ ਕੇ, ਉੱਥੇ ਹੀ ਸਿੱਖ ਭਾਈਚਾਰਾ ਤੇ ਇਟਾਲੀਅਨ ਭਾਈਚਾਰੇ ਦੇ ਲੋਕ ਉਹਨਾਂ ਦੇ ਲਈ ਅਨੇਕਾਂ ਪ੍ਰਕਾਰ ਦੇ ਖਾਣ ਪੀਣ ਦੀਆਂ ਵਸਤੂਆਂ, ਲੰਗਰ ਦਾ ਪ੍ਰਬੰਧ ਕਰਦੇ ਹਨ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਕਾਸਤਲ ਫਰਾਂਕੋ, ਜਿਹੜਾ ਕਿ ਮੋਦਨਾ ਜ਼ਿਲ੍ਹੇ ਦੇ ਵਿੱਚ ਸ਼ਹਿਰ ਪੈਂਦਾ ਆ। ਉੱਥੇ ਇਹ ਜਿਹੜਾ ਈਦ ਅਲ ਫਿਤਰ ਦਾ ਪਵਿੱਤਰ ਤਿਉਹਾਰ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿੱਥੇ ਇਸਲਾਮੀ ਭੈਣ ਭਰਾ ਇਕੱਠੇ ਹੋਏ ਆ, ਉੱਥੇ ਹੀ ਸਿੱਖ ਤੇ ਇਟਾਲੀਅਨ ਲੋਕ ਰਲ ਕੇ ਇਸ ਮੌਕੇ ਤੇ ਜਿੱਥੇ ਇਸਲਾਮੀ ਭਾਈਚਾਰੇ ਨੂੰ ਮੁਬਾਰਕਬਾਦ ਦੇ ਰਹੇ ਆ ਈਦ ਅਲ ਫਿਤਰ ਦੀ, ਉੱਥੇ ਹੀ ਉਹਨਾਂ ਦੇ ਲਈ ਅਨੇਕਾਂ ਪ੍ਰਕਾਰ ਦੇ ਖਾਣ ਪੀਣ ਦੇ ਲੰਗਰ ਵੀ ਲਗਾ ਰਹੇ ਆ। ਮੌਕੇ ਦਾ ਜਿਹੜਾ ਬਹੁਤ ਹੀ ਜਿਹੜਾ ਸ਼ਾਨਦਾਰ ਨਜ਼ਾਰਾ ਆ, ਕਾਬਲੇ ਤਾਰੀਫ ਹੈ ਕਿ ਇਹ ਜਿਹੜੇ ਆਪਸੀ ਪਿਆਰ ਦੇ ਵਿੱਚ ਭਾਈਚਾਰੇ ਦੇ ਰੰਗ ਆ, ਇਹਨਾਂ ਰੰਗਾਂ ਦੇ ਵਿੱਚ ਸਮੁੱਚੀ ਕਾਇਨਾਤ ਨੂੰ, ਸਮੁੱਚੀ ਦੁਨੀਆ ਨੂੰ ਰੰਗਣ ਦੀ, ਰੰਗ ਹੋਣ ਦੀ ਬਹੁਤ ਲੋੜ ਆ, ਕਿਉਂਕਿ ਅਸੀਂ ਆਪਣੇ ਆਪਣੇ ਧਰਮ ਦੇ ਵਿੱਚ ਸਾਰੇ ਹੀ ਪਰਪੱਖ ਹਾਂ, ਪਰ ਲੋੜ ਹੈ ਸਾਨੂੰ ਇੱਕ ਦੂਜੇ ਦੇ ਸਤਿਕਾਰ ਕਰਨ ਦੀ, ਪਿਆਰ ਦਾ, ਧਰਮਾਂ ਦਾ, ਧਰਮਾਂ ਦੇ ਵਿੱਚ ਆਉਂਦੇ ਦਿਨ ਤਿਉਹਾਰ ਤੇ ਸਾਨੂੰ ਸਾਰਿਆਂ ਨੂੰ ਹੀ ਜਦੋਂ ਵੀ ਪੋਸੀਬਿਲਿਟੀ ਹੁੰਦੀ ਹੈ, ਜਦੋਂ ਵੀ ਸੰਭਵ ਹੋ ਸਕੇ, ਇੱਕ ਦੂਜੇ ਦੇ ਅਜਿਹੇ ਤਿਉਹਾਰਾਂ ਦੇ ਵਿੱਚ ਜਾ ਕੇ ਜਿੱਥੇ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ ਹੈ, ਉੱਥੇ ਹੀ ਉਹਨਾਂ ਦੇ ਤਿਉਹਾਰਾਂ ਦੇ ਵਿੱਚ ਰੰਗ ਹੋ ਕੇ ਉਹਨਾਂ ਲਈ ਦੁਆਵਾਂ ਕਰਨੀਆਂ ਚਾਹੀਦੀਆਂ ਕਿ ਸਾਰੀ ਕਾਇਨਾਤ ਜਿਹੜੀ ਚੜ੍ਹਦੀ ਕਲਾ ਦੇ ਵਿੱਚ ਰਹੇ। ਤੇ ਅੱਜ ਜਿਹੜਾ ਮੋਦਨਾ ਜ਼ਿਲ੍ਹੇ ਦੇ ਵਿੱਚ ਕਾਸਤਲ ਫਰਾਂਕੋ ਅਮੀਲੀਆ ਸ਼ਹਿਰ ਆ, ਉਹ ਉੱਥੇ ਰਹਿਣ ਬਸੇਰਾ ਕਰਦਾ ਜਿਹੜਾ ਭਾਈਚਾਰਾ ਵੱਖ-ਵੱਖ ਦੇਸ਼ਾਂ ਦਾ, ਉਹ ਇੱਕ ਵੱਖਰੀ ਮਿਸਾਲ ਕਾਇਮ ਕਰ ਰਿਹਾ ਹੈ ਕਿ ਰਲ ਮਿਲ ਕੇ ਇਹ ਈਦ ਅਲ ਫਿਤਰ ਦਾ ਜਿਹੜਾ ਪਵਿੱਤਰ ਤਿਉਹਾਰ ਆ, ਰਲ ਮਿਲ ਕੇ ਮਨਾ ਰਿਹਾ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦਾ ਜਿਹੜਾ ਅਲੌਕਿਕ ਨਜ਼ਾਰਾ ਆ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਤਕਰੀਹਾ, Italy.